ਇਹਨੂੰ ਅਲੋਕ ਮਿੱਤਲ ਨੂੰ ਫਾਂਸੀ ਹੋਣੀ ਚਾਹੀਦੀ ਆ। ਜਿੱਦਾਂ ਉਹਦੇ ਟੁਕੜੇ ਹੋਏ ਲਿਪਸੀ ਦੇ, ਉਦਾਂ ਹੀ ਅਲੋਕ ਮਿੱਤਲ ਦੇ ਟੁਕੜੇ ਹੋਣੇ ਚਾਹੀਦੇ ਆ।
ਇਸ ਤਰ੍ਹਾਂ ਦੇ ਰੀਲਾਂ ਪਾਈਆਂ, ਲੋਕਾਂ ਨੂੰ ਤਾਂ ਪਤਾ ਲੱਗਿਆ ਸਾਜ਼ਿਸ਼ ਰਚੀ ਕਿ ਮੈਂ ਬੜਾ ਖੁਸ਼ ਹੈਗਾ। ਤੂੰ ਘੱਟੋ ਘੱਟ ਕੁੜੀ ਤੈਨੂੰ ਦੁਖੀ ਕਰਦੀ ਹੈ, ਤੂੰ ਮਾਂ ਪਿਓ ਦੀ ਧੀ ਤਾਂ ਨਾ ਕਿਸੇ ਦੀ ਮਾਰ, ਤੂੰ ਵਾਪਸੀ ਕਰ ਦੇ।
ਪਲਾਨ ਬਣਾ ਕੇ ਚੱਲਿਆ ਸੀ ਘਰੋਂ, ਪਲਾਨ ਬਣਾ ਕੇ ਚੱਲਿਆ ਸੀ ਉਹਨੂੰ ਮਾਰਨ ਲਈ।
ਇੱਕ ਘੰਟਾ ਕੁੜੀ ਤੜਫੀ ਹੈ, ਤਰਫਾ ਡਰਾਮੇਬਾਜ਼ੀ ਕੀਤੀ ਉਹਨੇ। ਇੰਨੀ ਸਸਤੀ ਜਾਨ 2.5 ਲੱਖ ਰੁਪਏ ਦੀ, ਜਨਾਨੀ ਦੀ ਕੋਈ ਕੀਮਤ ਨਹੀਂ ਹੈਗੀ। ਜਿਵੇਂ ਲਿਪਸੀ ਦੇ ਟੁਕੜੇ ਹੋਏ ਆ, ਉਵੇਂ ਅਲੋਕ ਔਰ ਪ੍ਰਤੀਕਸ਼ਾ ਦੇ ਟੁਕੜੇ ਹੋਣੇ ਚਾਹੀਦੇ ਹੈ। ਉਹਦੇ ਲੱਤ ਪੈਰ ਇੱਕ ਇੱਕ ਅੰਗ ਕੱਟਣਾ ਚਾਹੀਦਾ, ਪਤਾ ਲੱਗੇ ਦਰਦ ਦਾ।
ਇਹ ਸਾਡੀ ਭੈਣ ਆ, ਇਹਨੂੰ ਅਲੋਕ ਮਿੱਤਲ ਨੂੰ ਫਾਂਸੀ ਹੋਣੀ ਚਾਹੀਦੀ ਆ। ਹਰ ਹਾਲ 'ਚ ਅਸੀਂ ਉਹਦੇ ਨਾਲ ਆ, ਫਾਂਸੀ ਹੋਣੀ ਚਾਹੀਦੀ ਆ। ਅਸੀਂ ਲਿਪਸੀ ਦੇ ਨਾਲ ਆ, ਫਾਂਸੀ ਹੋਣੀ ਚਾਹੀਦੀ ਆ।
ਜਿੱਦਾਂ ਸਾਡੀ ਬੇਟੀ ਦਾ ਕਤਲ ਕੀਤਾ, ਏਦਾਂ ਹੀ
ਜਿੱਦਾਂ ਉਹਦੇ ਟੁਕੜੇ ਹੋਏ ਲਿਪਸੀ ਦੇ, ਉਦਾਂ ਹੀ ਅਲੋਕ ਮਿੱਤਲ ਦੇ ਟੁਕੜੇ ਹੋਣੇ ਚਾਹੀਦੇ ਆ।
ਨਾਲ
ਮੈਮ, ਜਿੱਦਾਂ ਇੰਨਾ ਮਾੜਾ ਹਾਲ ਕੀਤਾ ਉਸ ਕੁੜੀ ਦਾ ਹੈ ਨਾ, ਉਹ ਜਿਹੜੇ ਕੁੜੀਆਂ ਸਹੁਰੇ ਘਰ ਵੀ ਆਪਣੇ ਸੇਫ ਨਹੀਂ ਫੀਲ ਕਰਦੀਆਂ।
ਨਹੀਂ। ਹਾਂਜੀ। ਅੱਜ ਕੱਲ ਤਾਂ ਸੇਫ ਹੀ ਨਹੀਂ ਕਰਨਗੇ। ਇਸ ਹਿਸਾਬ ਨਾਲ 15 ਸਾਲ ਉਹਦੀ ਪਰਵਰਿਸ਼ ਹੋ ਕੇ ਬੱਚੇ ਨੇ ਸਾਰਾ ਕੁਝ ਕੀਤਾ ਉਸ ਬੰਦੇ ਦਾ, ਫਿਰ ਵੀ ਉਸ ਬੰਦੇ ਨੇ ਕਦਰ ਨਹੀਂ ਪਾਈ। ਇਹਦੇ ਵੀ ਏਦਾਂ ਹੀ ਟੋਟੇ ਕੀਤੇ ਜਾਣ ਜਿਵੇਂ ਸਾਡੀ ਧੀ ਦੇ ਟੋਟੇ ਕੀਤੇ जैसे।
उसके भी वैसे टुकड़े होने चाहिए जैसे।
हाँ, तब हमारे मन को शांति मिलेगी, नहीं हमारी बेटी को शांति नहीं मिलेगी।
ਆਪ ਦੇ ਉਹ ਨਾ ਆਪਣੀ ਆਪਣੀ ਪਤਨੀ ਵਾਸਤੇ, ਆਪਣੀ ਪਤਨੀ ਵਾਸਤੇ ਉਹਨੇ 2.5 ਲੱਖ ਰੁਪਏ ਜਿਹੜੀ ਸੁਪਾਰੀ ਦੇ ਕੇ ਮਰਵਾਇਆ।
ਹਾਂਜੀ, ਇਹ 2.5 ਲੱਖ ਇਹਦਾ ਖਤਮ ਹੋ ਜਾਣਾ, ਸਭ ਕੁਝ ਇਹਦਾ ਖਤਮ ਹੋਣਾ ਚਾਹੀਦਾ ਐਸੇ ਟਾਈਮ। ਹੁਣ ਹੀ ਸਾਡੀ ਕੁੜੀ ਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਤੇ ਹੁਣ ਜਿਵੇਂ ਜਿਹੜਾ ਕੀ ਆ ਪੁਲਿਸ ਨੇ ਜਿਹੜੇ ਆਰੋਪੀ ਫੜੇ ਹੋਏ ਨੇ, ਕੀ ਉਹਦਾ ਕੀ ਲੱਗ ਰਿਹਾ, ਕੋਈ ਇਹਦਾ ਨਤੀਜਾ ਵਿਚੇਗਾ?
ਹਾਂ, ਆਰੋਪੀਆਂ ਨੂੰ ਛੱਡਣਾ ਨਹੀਂ, ਆਰੋਪੀਆਂ ਨੂੰ ਛੱਡਣਾ ਨਹੀਂ ਚਾਹੀਦਾ, ਸਭ ਨੂੰ
ਨਤੀਜਾ ਹੈ?
ਇੰਨੀ ਸਸਤੀ ਜਾਨ 2.5 ਲੱਖ ਰੁਪਏ ਦੀ,
ਫਾਂਸੀ ਹੋਣੀ ਚਾਹੀਦੀ ਹੈ।
ਹਾਂਜੀ,
ਇੰਨੀ ਸਸਤੀ ਜਾਨ 2.5 ਲੱਖ ਰੁਪਏ ਦੀ, ਜਨਾਨੀ ਦੀ ਕੋਈ ਕੀਮਤ ਨਹੀਂ ਹੈਗੀ, ਔਰਤ ਦੀ ਕੋਈ ਕੀਮਤ ਨਹੀਂ ਹੈਗੀ।
ਬਿਲਕੁਲ ਉਹੀ ਤਾਂ ਗੱਲ ਹੈ ਨਾ ਜੀ, ਬਿਲਕੁਲ। ਇੱਕ ਸਿਰਫ 2.5 ਲੱਖ ਰੁਪਏ ਚ
ਏਦਾਂ ਤਾਂ ਔਰਤ ਦੀ
ਜਿਵੇਂ ਲਿਪਸੀ ਦੇ ਟੁਕੜੇ ਹੋਏ ਆ, ਉਵੇਂ ਅਲੋਕ ਔਰ ਪ੍ਰਤੀਕਸ਼ਾ ਦੇ ਟੁਕੜੇ ਹੋਣੇ ਚਾਹੀਦੇ ਹੈ। ਫਾਂਸੀ ਇੱਕਦਮ ਨਹੀਂ, ਉਹਦੇ ਲੱਤ ਪੈਰ ਇੱਕ ਇੱਕ ਅੰਗ ਕੱਟਣਾ ਚਾਹੀਦਾ, ਪਤਾ ਲੱਗੇ ਦਰਦ ਦਾ।
15 ਸਾਲ ਦਾ ਜਿਹੜਾ ਇੱਕ ਰਿਸ਼ਤਾ ਸੀਗਾ, ਉਹਨੇ ਸਿਰਫ 2.5 ਲੱਖ
ਉਹਨੇ ਤਾਰ ਤਾਰ ਕਰਤੀ ਹੈ ਹਸਬੈਂਡ ਵਾਈਫ ਦਾ ਰਿਸ਼ਤਾ। ਅੱਜ ਵਿਸ਼ਵਾਸ ਨਹੀਂ ਕਰ ਪਾਉਂਦੇ ਕਿ ਕੌਣ ਕਿਵੇਂ ਦਾ ਹੈ।
ਅੱਜ ਹੁਣ ਜਿਹੜਾ ਸਮਰਥਨ ਕੌਣ ਕੌਣ ਤੁਹਾਡੇ ਨਾਲ ਇੱਥੇ ਆ ਕੇ ਕਰ ਰਿਹਾ, ਯਾਨੀ ਕਿ ਜਿੱਥੇ
ਅਸੀਂ ਸਾਰੇ ਬਾਹਰੋਂ ਬਾਹਰੋਂ ਵੀ ਲੋਕੀ ਆਏ ਹੋਏ ਨੇ, ਸਾਡੇ ਨਾਲ ਸਾਰੇ ਖੜੇ ਨੇ, ਸਾਡੀ ਧੀ ਸਭ ਖੜੇ।
ਇੱਕ ਘੰਟਾ ਤੜਫੀ, ਇੱਕ ਘੰਟਾ ਤੜਫੀ, ਇੱਕ ਘੰਟਾ ਕੁੜੀ ਤੜਫੀ ਹੈ, ਤਰਫਾ ਡਰਾਮੇਬਾਜ਼ੀ ਕੀਤੀ ਉਹਨੇ।
ਆਪਣੀ ਗੱਡੀ ਉਹਨੇ ਆਪ ਲੁੱਟ ਖੋਹ ਕਰਵਾ ਕੇ ਸਾਰਾ ਕੁਝ
ਹੋ ਕੇ ਉਹਦੇ ਉੱਤੇ ਵੀ ਗੱਡੀ ਚੜਾਈ ਹੈ, ਉਹਦੇ ਉੱਤੇ ਗੱਡੀ ਵੀ ਚੜਾਈ ਹੈ, ਲਾਸਟ ਮੈਂ ਮਰੀ ਨਹੀਂ ਜਦੋਂ।
ਘਰੇ ਕਹਿ ਕੇ ਗਿਆ ਮੇਰਾ ਕਤਲ ਕਰੂੰਗਾ, ਘਰੇ ਵੀ ਸਾਜ਼ਿਸ਼ ਨਾਲ ਸੀ ਘਰਦਿਆਂ ਦੀ ਵੀ।
ਇੰਨਾ ਵਧੀਆ ਘਰ ਸਾਂਭਦੀ ਸੀ, ਇੰਨਾ ਵਧੀਆ, ਚਾਰ ਚਾਰ ਸਬਜ਼ੀਆਂ ਬਣਾ ਕੇ ਰੋਟੀ ਬਣਾਉਂਦੀ ਸੀ, ਇੰਨਾ ਸਲਾਦ ਕੱਟ ਕੇ ਉਹਨੂੰ ਰੋਟੀ ਪਾਉਂਦੀ ਸੀ। ਪੇਕੇ ਵੀ ਜਾਂਦੀ ਡਰਦੀ ਸੀ, ਪੇਕੇ ਵੀ ਨਹੀਂ ਜਾਂਦੀ ਸੀ, ਛੱਡ ਕੇ ਪੇਕੇ ਵੀ ਨਹੀਂ ਜਾਂਦੀ ਸੀ।
ਵੀਡੀਓ ਵਾਇਰਲ ਹੋ ਰਹੀ ਵੀ ਪਹਿਲਾਂ
ਇੰਨੀ ਸੇਵਾ ਕੀਤੀ ਕੁੜੀ ਨੇ, ਇੰਨੀ ਸੇਵਾ ਕੀਤੀ।
ਜਿਹੜੀ ਵੀ ਦਿਖਾਇਆ ਜਾ ਰਿਹਾ ਵੀ ਜਦੋਂ ਕਤਲ ਕਰਨ ਤੋਂ ਪਹਿਲਾਂ ਪਾਰਟੀ 'ਚ ਇੰਜੋਏ ਕਰ ਰਿਹਾ, ਸਾਰਾ ਕੋਈ ਡਰਾਮਾ ਰਚਿਆ।
ਉਹ ਡਰਾਮਾ।
ਹਾਂ, ਡਰਾਮਾ ਰਚਿਆ, ਬਿਲਕੁਲ ਡਰਾਮਾ ਰਚਿਆ। ਉਹਨੂੰ ਆਪਣਾ ਭੋਗ ਪਹਿਲੇ ਖਿਲਾ ਦਿੱਤਾ ਕੁੜੀ ਨੂੰ।
ਇਸ ਤਰ੍ਹਾਂ ਦੇ ਰੀਲਾਂ ਪਾਈਆਂ, ਲੋਕਾਂ ਨੂੰ ਤਾਂ ਪਤਾ ਲੱਗੇ ਸਾਜ਼ਿਸ਼ ਰਚੀ ਕਿ ਮੈਂ ਬੜਾ ਖੁਸ਼ ਹੈਗਾ। ਤੂੰ ਘੱਟੋ ਘੱਟ ਕੁੜੀ ਤੈਨੂੰ ਦੁਖੀ ਕਰਦੀ ਹੈ, ਤੂੰ ਮਾਂ ਪਿਓ ਦੀ ਧੀ ਤਾਂ ਨਾ ਕਿਸੇ ਦੀ ਮਾਰ, ਤੂੰ ਵਾਪਸੀ ਕਰ ਦੇ। ਤੂੰ ਭਰਾਵਾ ਕੁੜੀ ਜਾਨੋਂ ਮਾਰਦੀ, ਤੂੰ ਇੰਨਾ ਗੁੱਸਾ ਹੈ ਤੇਰਾ।
ਪਲਾਨ ਬਣਾ ਕੇ
ਮਾਰਦੀ, ਤਲਾਕ ਲੈ ਲੈਂਦਾ, ਸਾਡੇ ਮਨ ਨੂੰ ਤਾਂ ਸੀ, ਸਾਡੀ ਧੀ ਕਿਉਂ ਮਾਰੀ ਉਹਨੇ?
ਪਲਾਨ ਬਣਾ ਕੇ ਚੱਲਿਆ ਸੀ ਘਰੋਂ, ਪਲਾਨ ਬਣਾ ਕੇ ਚੱਲਿਆ ਸੀ ਉਹਨੂੰ ਮਾਰਨ ਲਈ।
ਸਕ੍ਰਿਪਟ ਲਿਖੀ ਉਹਨੇ, ਇੰਨੀ ਤਗੜੀ ਸਕ੍ਰਿਪਟ ਲਿਖੀ, ਇੰਨਾ ਤਗੜਾ ਮਾਸਟਰ ਮਾਈਂਡ ਬਣ ਗਿਆ ਸਾਲਾ ਕਿਤੇ। ਤੂੰ ਉਦਾਂ ਦੱਸ ਦੇ, ਉਦਾਂ ਵਾਪਸੀ ਕਰ, ਕਿਸੇ ਪਿਓ ਦੀ ਧੀ ਤਾਂ ਨਾ ਮਾਰ। ਤੂੰ ਸਾਲਾ ਇੰਨਾ ਤੈਨੂੰ ਬਣ ਗਿਆ ਸਾਜ਼ਿਸ਼ ਰਚਣ ਵਾਲਾ, ਤਾਂ ਵਾਪਸੀ ਕਰ, ਕਿਸੇ ਪਿਓ ਦੀ ਧੀ ਤਾਂ ਨਾ ਮਾਰ। ਤੂੰ ਸਾਲਾ ਇੰਨਾ ਤੈਨੂੰ ਬਣ ਗਿਆ ਸਾਜ਼ਿਸ਼ ਰਚਣ ਵਾਲਾ।